ਖਬਰ ਲੈਂਦੇ ਹਾਂ ਬਠਿੰਡਾ ਤੋਂ, ਜਿੱਥੇ ਪੁਲਿਸ ਨੂੰ ਬਹੁਤ ਹੀ ਵੱਡੀ ਸਫਲਤਾ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਸੂਚਨਾ ਮਿਲੀ ਕਿ ਮਾੜੇ ਅਨਸਰਾਂ ਦੇ ਵੱਲੋਂ SBI bank branch Ghudda ਵਿਖੇ ਲੱਗੇ ATM ਦੀ ਭੰਨਤੋੜ ਕਰਕੇ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਨ੍ਹਾਂ ਨੇ ATM ਅਤੇ ਬੈਂਕ ਦੇ ਅੱਗੇ ਲੱਗੇ ਕੈਮਰਿਆਂ ਦੇ ਅੱਗੇ ਸਪਰੇਅ ਕਰਕੇ ਬੈਂਕ ਦੇ ਹੂਟਰ ਸਾਇਰਨ ਦੀਆਂ ਤਾਰਾਂ ਕੱਟ ਕੇ ATM ਦੇ ਨਾਲ ਬੋਲਟ ਵੀ ਖੋਲ੍ਹ ਦਿੱਤੇ ਸੀ ਅਤੇ ਉਸ ਦੇ ਵਿੱਚੋਂ ਕੈਸ਼ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਥਾਣਾ ਮੁੱਖ ਅਫਸਰ ਆਨੰਦਗੜ੍ਹ ਦੀ ਅਗਵਾਈ ਹੇਠ ਪੁਲਿਸ ਪਾਰਟੀ ਮੌਕੇ ਤੇ ਪੁੱਜੀ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਮੁਕੱਦਮਾ ਥਾਣਾ ਆਨੰਦਗੜ੍ਹ ਨੇ ਬਰਖਲਾਫ ਅਰਸ਼ਦੀਪ ਸਿੰਘ, ਕਮਲਦੀਪ ਸ਼ਰਮਾ ਅਤੇ ਗੁਰਵੀਰ ਸਿੰਘ ਉਰਫ ਗੁਰੀ, ਜ਼ਿਲ੍ਹਾ ਬਠਿੰਡਾ ਵਾਸੀ ਦੇ ਕੇਸ ਦਰਜ ਰਜਿਸਟਰ ਕੀਤਾ ਅਤੇ ਮੁੱਢਲੀ ਤਫਤੀਸ਼ ਅਮਲ ਲਿਆਂਦੀ ਗਈ। ਇਸ ਤਫਤੀਸ਼ ਦੇ ਦੌਰਾਨ ਉਕਤ ਵਿਅਕਤੀਆਂ ਤੋਂ ਵਾਰਦਾਤ ਕਰਨ ਤੋਂ ਬਾਅਦ ਤਕਰੀਬਨ 12 ਘੰਟੇ ਦੇ ਅੰਦਰ ਅੰਦਰ ਗ੍ਰਿਫਤਾਰ ਕਰਕੇ ਵਾਰਦਾਤ ਸਮੇਂ ਵਰਤੇ ਗਏ ਹਥਿਆਰਾਂ ਨੂੰ ਬਰਾਮਦ ਕੀਤਾ ਗਿਆ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਉਹਨਾਂ ਤੋਂ ਹੋਰ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਦੋਸ਼ੀਆਂ ਦੇ ਕੋਲੋਂ ਵਾਰਦਾਤ ਸਮੇਂ ਵਰਤੇ ਕਾਲੇ ਰੰਗ ਦੀ ਸਪਰੇਅ, ਚਾਬੀ, ਪੇਚਕਸ, motorcycle Hero Honda, gas cutter ਜਿਸ ਦੇ ਇੱਕ ਪਾਈਪ, ਆਕਸੀਜਨ ਸਿਲੰਡਰ ਦੇ ਰੈਗੂਲੇਟਰ ਅਤੇ ਦੂਜੀ ਪਾਈਪ LPG gas ਆਦਿ ਬਰਾਮਦ ਕੀਤੇ ਗਏ ਹਨ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜ਼ਿਲ੍ਹਾ ਬਠਿੰਡਾ ਦੇ ਅੰਦਰ ਜਿਹੜਾ ਏਰੀਆ ਹੈਗਾ ਉਹਨੂੰ ਵੱਖ-ਵੱਖ ਪੀਸੀਆਰ ਪਾਰਟੀ ਤੇ ਆਰਆਰਪੀਆਰਐਸ ਪਾਰਟੀ ਜਿਹੜੀ ਹੈਗੀ ਉਹਦੇ ਵਿੱਚ ਵੰਡਿਆ ਗਿਆ, ਜੋ 24 ਆਵਰਸ ਜਿਹੜੀ ਹੈਗੀ ਹੈ ਗਸ਼ਤ ਕਰਦੇ ਆ। ਸ਼ਹਿਰ ਦੇ ਨਾਲ ਨਾਲ ਜਿਹੜੇ ਆਪਣੇ ਰੂਰਲ ਏਰੀਆਜ਼ ਨੇ ਹੈਗੇ, ਉਹਨਾਂ ਦੇ ਵਿੱਚ ਵੀ ਸਾਡੇ ਵੱਲੋਂ ਬਲੈਰੋ ਗੱਡੀਆਂ ਦੇ ਵਿੱਚ ਗਸ਼ਤ ਜਿਹੜੀ ਪਾਰਟੀਆਂ ਬਣਾਈਆਂ ਗਈਆਂ ਨੇ। ਸੋ ਜਿੱਦਾਂ ਧੁੰਦਾਂ ਦੇ ਏਰੀਆ, ਧੁੰਦਾਂ ਦੇ ਵਿੱਚ ਜਿਹੜੀਆਂ ਹੈਗੀਆਂ ਚੋਰੀ ਦੀ ਵਾਰਦਾਤਾਂ, ਜਿਹੜੇ ਚੋਰ ਅਕਸਰ ਇਸ ਚੀਜ਼ ਦਾ ਫਾਇਦਾ ਉਠਾਉਂਦੇ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਇਸੇ ਲੜੀ ਦੇ ਤਹਿਤ ਰਾਤ 31 ਤਰੀਕ ਦੀ ਰਾਤ ਜਿਹੜੀ ਸੀਗੀ ਆਪਣੀ ਬੀਤੀ ਰਾਤ, ਇਸ ਰਾਤ ਕੁਛ ਚੋਰ ਸੀਗੇ, ਉਹਨਾਂ ਨੇ ATM ਜਿਹੜਾ ਹੈਗਾ SBI branch Ghudda, ਉੱਥੇ ਜਾ ਕੇ ਜਿਹੜਾ ATM ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸਾਡੀ ਪੁਲਿਸ ਪਾਰਟੀ ਅਲਰਟ ਸੀਗੀ। ਸਾਡੀ ਪੁਲਿਸ ਪਾਰਟੀ ਵੱਲੋਂ ਤੁਰੰਤ ਐਕਸ਼ਨ ਲੈਂਦਿਆਂ ਹੋਇਆਂ ਜਿਹੜੇ ਤਿੰਨ ਦੋਸ਼ੀ ਸੀਗੇ, ਇਹਦੇ ਵਿੱਚ ਕਮਲਦੀਪ, ਇੱਕ ਅਰਸ਼ਦੀਪ, ਇਹ ਦੋ ਘੁੱਦਾ ਪਿੰਡ ਦੇ ਰਹਿਣ ਵਾਲੇ ਆ, ਇੱਕ ਗੁਰਵੀਰ ਸਿੰਘ ਹੈ ਜੋ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਤਿੰਨੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਮੁਕੱਦਮਾ ਨੰਬਰ 119 ਥਾਣਾ ਆਨੰਦਗੜ੍ਹ ਅੰਡਰ ਸੈਕਸ਼ਨ 457, 380, 427, 511 IPC ਦਰਜ ਰਜਿਸਟਰ ਕੀਤਾ ਗਿਆ। ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ ਵੀ ਪਹਿਲਾਂ ਇਹਨਾਂ ਨੇ ਰਾਤ ਨੂੰ ਪਹਿਲਾਂ ਜਾ ਕੇ ਉਹਦੇ ਵਿੱਚ ਜਿਹੜੇ ਕੈਮਰੇਜ਼ ਲੱਗੇ ਹੋਏ ਸੀਗੇ ਉਹਨੂੰ ਸਪਰੇਅ ਦੇ ਨਾਲ ਕੈਮਰੇ ਜਿਹੜੇ ਹੈਗੇ ਨੇ ਉਹਨੂੰ ਸਪਰੇਅ ਮਾਰ ਕੇ ਬਲੌਕ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਉੱਥੇ ਅਲਾਰਮ ਸਿਸਟਮ ਇੱਕ ਲੱਗਿਆ ਹੁੰਦਾ, ਅਲਾਰਮ ਸਿਸਟਮ ਦੀ ਵਾਇਰਿੰਗ ਜਿਹੜੀ ਹੈਗੀ ਹੈ ਉਹਨਾਂ ਨੂੰ ਕੱਟ ਦਿੱਤਾ।
ਉਸ ਤੋਂ ਬਾਅਦ ਗੈਸ ਕਟਰ ਦੀ ਮਦਦ ਨਾਲ ਜਿਹੜੀ ਹੈ ATM ਲੁੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਸੋ ਇਹ ਸਾਰੀ ਐਕਟੀਵਿਟੀ ਤੋਂ ਇਹ ਚੀਜ਼ ਨਿਕਲ ਕੇ ਆਈ ਹੈ ਕਿ ਇਹ ਮਤਲਬ ਇਸ ਚੀਜ਼ ਦੀ ਨੌਲੇਜ ਸੀਗੀ ਇਹਨਾਂ ਨੂੰ ਵੀ ਕੀ ਕੀ ਸਿਸਟਮ ਲੱਗਿਆ ਹੁੰਦਾ ਹੈ। ਬੜੀ ਪਲੈਨਿੰਗ ਦੇ ਨਾਲ ਇਹ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਵਾਰਦਾਤ ਦੇ ਵਿੱਚ ਜਿਹੜੇ ਇਹਨਾਂ ਨੇ ਗੈਸ ਕਟਿੰਗ ਦਾ ਜਿਹੜਾ ਸਮਾਨ ਸੀਗਾ, ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ। ਸੋ ਤਿੰਨੇ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਜਿਹੜੀ ਹੈਗੀ ਹੈ ਕਰ ਰਹੇ ਹਾਂ ਅਸੀਂ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਨੇ।
ਕਿੱਥੋਂ ਦੇ ਸੀ ਸਰ ਰਹਿਣ ਵਾਲੇ ਜੀ?
ਇਹਦੇ ਵਿੱਚ ਜਿਹੜੇ ਕਮਲਦੀਪ ਤੇ ਅਰਸ਼ਦੀਪ ਜਿਹੜੇ ਦੋ ਦੋਸ਼ੀ ਨੇ, ਇਹ ਘੁੱਦਾ ਪਿੰਡ ਦੇ ਰਹਿਣ ਵਾਲੇ ਨੇ। ਤੀਸਰਾ ਜਿਹੜਾ ਦੋਸ਼ੀ ਹੈ ਗੁਰਵੀਰ ਹੈਗਾ, ਉਹ ਪਿੰਡ ਜੰਗੀ ਰਾਣਾ ਦਾ ਰਹਿਣ ਵਾਲਾ ਹੈ। ਇਹ ਆਲਮੋਸਟ 28 29 ਸਾਲ ਦੀ ਜਿਹੜੀ ਹੈਗੀ ਏਜ ਸੀਗੀ ਇਹਨਾਂ ਦੀ। ਜਿਹੜਾ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਈ ਹੈ ਵੀ ਜਿਹੜੀ ਈਜ਼ੀ ਮਨੀ ਜਿਹੜਾ ਹੈਗਾ ਵੀ ਬਹੁਤ ਕਿਉਂਕਿ ਸਾਰੇ ਅੱਜ ਕੱਲ੍ਹ ਦੇ ਯੰਗਸਟਰ ਨੂੰ ਬਹੁਤ ਹੋ ਗਿਆ ਵੀ ਜਲਦੀ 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 ਪੈਸਾ ਸਾਡੇ ਕੋਲ ਆ ਜਾਏ। ਈਜ਼ੀ ਮਨੀ ਦੇ ਵਾਸਤੇ ਜਿਹੜੇ ਹੈਗੇ ਇਹਨਾਂ ਨੇ ਇਹ ਅਟੈਂਪਟ ਜਿਹੜੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਜਿਵੇਂ ਚੋਰੀ ਕਰਕੇ ਅਸੀਂ ਵੀ ਇੱਕਦਮ ਮਾਲਾ ਮਾਲ ਹੋ ਜਾਵਾਂਗੇ, ਪੈਸੇ ਜਿਹੜੇ ਲੈ ਲਾਂਗੇ। ਉਸ ਵਾਸਤੇ ਜਿਹੜਾ ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀਗਾ।
ਪਹਿਲਾਂ ਵੀ ਇਹਨਾਂ ਨੇ ਕੋਈ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ?
ਦੇ ਉਹ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤਾ ਹੈ। ਉਸ ਤੋਂ ਬਾਅਦ ਹੁਣ ਇਹਨਾਂ ਦੇ ਅਸੀਂ ਜਿਹੜੀ ਪੁੱਛਗਿੱਛ ਕਰ ਰਹੇ ਹਾਂ ਕਿ ਇਦਾਂ ਦੀ ਕਿਹੜੀ ਕਿਹੜੀ ਹੋਰ ਵਾਰਦਾਤ ਦੇ ਵਿੱਚ ਜਿਹੜੇ ਹੈਗੇ ਨੇ ਇਹ ਸ਼ਾਮਲ ਨੇ। ਇਹਦੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਚੀਜ਼ਾਂ ਲੈ ਕੇ ਆਵਾਂਗੇ।
Aone punjabi tv ਲਈ ਬਠਿੰਡਾ ਤੋਂ ਹਰਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।